ਉਸ ਵੇਲੇ ਦੇ ਮਹਾਰਾਜ ਦਾ ਵਾਧਾ
ਕਿੰਨੇ ਸੀ, ਕਿੱਥੇ 20 ਤੇ ਕਿੱਥੇ 760, ਇਹ ਵੀ ਦੇਖੋ, ਅਜੇ 20 ਨਹੀਂ ਮੁੱਕਣ ਦੇ, 760 ਕਦੋਂ ਮੁੱਕਣੇ ਜਾ ਕੇ।
ਇਹ ਵੀ ਵੇਖੀ ਆਪਾਂ।
ਸੋ ਇਸ ਕਰਕੇ ਉਹ ਫਿਰ ਜਦੋਂ ਵੱਧ ਗਏ ਤੇ ਨਮੋਸ਼ੀ ਤੇ ਦੌਲਤ ਖਾਨ ਨੂੰ ਵੀ ਹੋਈ।
ਹੂੰ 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 ਹੂੰ
ਉਹਨੇ ਕਿਹਾ ਵੀ ਇਹ ਤੇ ਮੈਂ ਵੀ ਬਹੁਤ ਮਾੜਾ ਕੀਤਾ ਵੀ ਕਿਉਂਕਿ ਭਾਈਆ ਜੈ ਰਾਮ ਉਹਨਾਂ ਦੇ ਖਾਸ ਬੰਦੇ ਸੀ, ਵੀ ਹੁਣ ਮੈਂ ਕੀ ਮੂੰਹ ਦਿਖਾਊਂਗਾ।
ਗਲਤ ਕਰ ਲਿਆ ਕੰਮ। ਹਾਂ, ਭਈਆ ਜੈ ਰਾਮ ਜੀ ਮੇਰੇ ਖਾਸ ਤੇ ਅੱਗੋਂ ਉਹਨਾਂ ਦੇ ਸਾਲਾ ਸਾਹਿਬ ਕਹਿ ਲਓ ਜਾਂ ਰਿਸ਼ਤੇਦਾਰ ਕਹਿ ਲਓ, ਹਨਾ।
ਮਤਲਬ ਰਿਸ਼ਤੇਦਾਰ ਹਾਂ, ਤੇ ਉਹ ਇਸ ਕਰਕੇ ਉਹਨਾਂ ਨੇ ਦੂਜਾ ਇਹ ਸੀ ਵੀ ਸਾਰੇ ਸ਼ਹਿਰ ਦੇ ਵਿੱਚ ਜਾਂ ਦੌਲਤ ਖਾਨ ਲੋਧੀ ਕੋਲ ਬੇਬੇ ਜੀ ਦਾ ਪੂਰਾ ਸਤਿਕਾਰ ਸੀ।
ਹੂੰ ਹੂੰ
ਉਹ ਹੀ ਮਾਣ ਪ੍ਰਾਪਤ ਸੀ ਉਹਨਾਂ ਨੂੰ।
ਹੂੰ ਹੂੰ
ਭਾਈਆ ਜੈ ਰਾਮ ਜੀ ਦੇ ਉਹ ਧਰਮ ਸੁਪਤਨੀ ਸੀ, ਲੇਕਿਨ ਦੌਲਤ ਖਾਨ ਉਹਨਾਂ ਦਾ ਵੀ ਪੂਰਾ ਸਤਿਕਾਰ ਕਰਦਾ ਸੀ।
ਹੂੰ ਹੂੰ ਜੀ ਜੀ ਜੀ
ਉਹਨਾਂ ਨੂੰ ਵੀ ਸੀ ਵੀ ਬੇਬੇ ਨੇ ਆਪਣਾ ਭਰਾ ਲੈ ਕੇ ਆਂਦਾ, ਮੈਂ ਉਹਦੇ ਭਰਾ ਦੀ ਇੰਨੀ ਇਨਸਲਟ ਕੀਤੀ ਆ ਵੀ ਪਹਿਲੇ ਤਾਂ ਘੋੜਿਆਂ ਵਾਲੇ ਤਬੇਲੇ ਹੀ ਉਹਨੂੰ ਕੈਦ ਕੀਤਾ।
ਹੁਣ ਆਹ ਆਹ ਬਿਲਕੁਲ, ਅਜੇ ਸਾਬਤ ਨਹੀਂ ਸੀ ਹੋਏ
ਠੀਕ ਆ, ਅਜੇ ਸਾਹਿਬ ਦੋਸ਼ ਚਾਪ ਸਾਬਤ ਵੀ ਨਹੀਂ ਹੋਏ ਤੇ ਲੇਕਿਨ ਇਹ ਇਦਾਂ ਦਾ ਕੰਮ ਕੀਤਾ।
ਹੂੰ
ਤੇ ਉਹ ਫਿਰ ਸਮਝ ਲਓ ਵੀ ਉਹਨੇ ਫਿਰ ਸੁਨੇਹਾ ਘੇਲੇ ਭੇਜਿਆ ਮੈਸੇਜ ਮਹਾਰਾਜ ਨੂੰ।
ਹੂੰ ਹੂੰ
ਉਦੋਂ ਮਹਾਰਾਜ ਫਿਰ ਜਦੋਂ ਇਹਨਾਂ ਨੇ ਛੱਡਤਾ, ਜੋ ਹਿਸਾਬ ਕਿਤਾਬ ਨਿਕਲਿਆ ਵੱਧ ਤੇ ਰਿਆਦ ਕਰਨਾ ਸੀ, ਤੇ ਮਹਾਰਾਜ ਸਿੱਧੇ ਬੇਰ ਸਾਹਿਬ ਦੇ ਸਥਾਨ ਤੇ ਚਲੇ ਗਏ।
ਹੂੰ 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 ਹੂੰ
ਇਹ ਆਪਦੇ ਉੱਥੇ ਜਿੱਥੇ ਭੋਰਾ ਸਾਹਿਬ ਆ, ਉੱਥੇ ਜਾ ਕੇ ਮਹਾਰਾਜ ਕਹਿੰਦੇ ਵੀ ਫਿਰ ਉੱਥੇ ਇਕਾਗਰ ਹੋ ਕੇ ਬੈਠ ਗਏ।
ਹੂੰ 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 ਹੂੰ
ਇਹਨਾਂ ਗੱਲਬਾਤ ਹੀ ਬੰਦ ਕਰਤੀ ਸਾਰਿਆਂ ਨਾਲ, ਕਿਸੇ ਨਾਲ ਗੱਲਬਾਤ ਨਹੀਂ, ਖਾਣਾ ਪੀਣਾ ਵੀ ਸੰਕੋਚ ਦਿੱਤਾ ਵੀ ਬਹੁਤ ਘੱਟ ਕਰਤਾ, ਕਿਉਂਕਿ ਉਦੋਂ ਇਹ ਸੀ ਵੀ ਦੁਨਿਆਵੀ ਤੌਰ ਤੇ ਜਿਹੜੇ ਕਾਰਜ ਮਹਾਰਾਜ ਨੇ ਆਰੰਭ ਕਰ ਦਿੱਤੇ ਸੀ, ਦੁਨਿਆਵੀ ਤੌਰ ਵਾਲਿਆਂ ਨੂੰ ਪਰਮੇਸ਼ਰ ਦੇ ਨਾਲ ਮੈਚ ਕਰਨ ਵਾਸਤੇ ਵੀ ਵੇਖਣਾ ਸੀ ਕਿ ਮਤਲਬ ਅਸੀਂ ਤੇ ਗੱਲ ਕਰਨੀ ਆ ਰੱਬ ਦੀ, ਉਸ ਦਰਗਾਹ ਦੇ ਵਿੱਚ ਜਿਹੜੀ ਪ੍ਰਵਾਨ ਹੋਵੇ।
ਹੂੰ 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 ਜੀ ਹੂੰ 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 ਜੀ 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 ਹੂੰ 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 ਹੂੰ
ਸੋ ਉਹ ਜਿਹੜਾ ਚੱਕਰ ਸੀ ਨਾ ਸਾਰਾ ਵੀ ਮਹਾਰਾਜ ਉੱਥੇ ਜਦੋਂ ਜਾ ਕੇ ਤੇ ਉੱਥੇ ਲੀਨ ਹੋ ਗਏ, ਫਿਰ ਦੌਲਤ ਖਾਨ ਨੇ ਉੱਥੇ ਆਪਦੇ ਅਹਿਲਕਾਰ ਭੇਜੇ ਵੀ ਜਾਓ ਨਾਨਕ ਨੂੰ ਕਹੋ ਵੀ ਕੱਲ ਨੂੰ ਡਿਊਟੀ ਜੁਆਇਨ ਕਰ ਲੈ।
ਹੂੰ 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 ਹੂੰ
ਤੇ ਮਹਾਰਾਜ ਜਦੋਂ ਗਏ ਉਹ ਆਂਦੇ ਵੀ ਨਹੀਂ, ਹੁਣ ਨਹੀਂ, ਹੁਣ ਤੁਸੀਂ ਆਪਣਾ ਜਿਹੜਾ ਜਿਹਨੂੰ ਪ੍ਰਬੰਧ ਲਾਉਣਾ ਲਾਓ।
ਆਹਾ ਹਾਂ ਆਹਾ ਹੂੰ ਹੂੰ
ਚਲੋ ਅਗਲੇ ਸਵੇਰ ਹੀ ਮਹਾਰਾਜ ਨੇ ਉੱਥੇ ਕੌਤਕ ਵਰਤਾ ਦਿੱਤਾ ਵੀ ਚੁੱਭੀ ਲਾ ਲਈ,
ਹੂੰ ਹੂੰ ਬਿਲਕੁਲ।
ਇਸ਼ਨਾਨ ਕਰਕੇ ਤੇ ਉਹ ਤੇ ਜਿਹੜੇ ਕਾਰਜ ਵਾਸਤੇ ਮਹਾਰਾਜ ਆਏ ਸੀ ਉਹ ਉਹਨਾਂ ਨੂੰ ਬੁਲਾਵਾ ਆ ਗਿਆ, ਉਧਰ ਨੂੰ ਚਲੇ ਗਏ ਹੁਕਮ ਲੈਣ।
ਆਹਾ
ਹੁਕਮ ਲੈ ਕੇ ਤੇ ਫਿਰ ਜਿਹੜੇ ਸਥਾਨ ਤੇ ਹੁਣ ਆਪਾਂ ਖੜੇ ਆ ਇਸ ਪਵਿੱਤਰ ਸਥਾਨ ਤੇ,
ਆਹ ਬਿਲਕੁਲ, ਮੈਂ ਸਮਝਦਾ ਕਿ ਆਪਾਂ ਥੋੜੇ ਜਿਹਾ ਚੱਲ ਫਿਰ ਕੇ ਨਾ ਨਾਲੇ ਤਾਂ ਸੰਗਤਾਂ ਨੂੰ ਦਿਖਾਈ ਚੱਲਾਂਗੇ ਤੇ ਇੱਧਰ ਆਪਾਂ ਨਾਲ ਵੇਈ ਵੀ ਦਿਖਾ ਦਿੰਨੇ ਵੀ ਇੱਥੇ ਆਪਾਂ ਇਸ ਵਕਤ ਖੜੇ ਕਿਹੜੀ ਜਗ੍ਹਾ ਤੇ ਹਨਾ।
ਹਾਂ ਨਾਲੇ ਇੱਧਰ ਦਿਖਾਉਣੇ ਆ, ਹਾਂ ਆਪਾਂ Ik Onkar ਮੂਲ ਮੰਤਰ ਸਥਾਨ Gurdwara ਸ੍ਰੀ Sant Ghat Sahib ਸੁਲਤਾਨਪੁਰ ਲੋਧੀ, Gurdwara ਸ੍ਰੀ ਬੇਰ ਸਾਹਿਬ ਤੋਂ ਪੂਰਬ ਦੀ ਬਾਈ 2 ਕਿਲੋਮੀਟਰ ਤੇ ਆਪਾਂ ਇਸ ਵੇਲੇ ਹਾਂ ਵਈ ਦੇ ਕੰਢੇ ਤੇ।
ਹੂੰ ਹੂੰ ਜੀ ਹੂੰ ਹੂੰ ਕੰਢੇ ਤੇ ਹਾਂ ਜੀ ਜੀ ਜੀ
ਤੇ ਵਈ ਦਾ ਕੰਢਾ ਜਿਹੜਾ ਆ ਇਹ ਆਪਾਂ ਹੁਣ ਉਧਰ ਨੂੰ ਜਾ ਰਹੇ ਆ ਜਿੱਥੋਂ ਮਹਾਰਾਜ ਵਈ ਚੋਂ ਬਾਹਰ ਨਿਕਲੇ ਆ।
ਹੂੰ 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 ਬਿਲਕੁਲ ਜੀ।
ਆਹ ਪੌੜੀਆਂ ਇੱਧਰ ਬਣੀਆਂ ਪਿੱਛੇ, ਘਾਟ ਬਣਿਆ, ਸੋ ਇੱਥੇ ਆ ਕੇ ਮਹਾਰਾਜ ਜਦੋਂ ਪ੍ਰਗਟ ਹੋਏ ਆ ਤੇ ਅੰਮ੍ਰਿਤ ਵੇਲਾ ਸੀ।
ਜੀ।
ਅੰਮ੍ਰਿਤ ਵੇਲੇ ਆਪਾਂ ਕੋਈ ਵੀ ਆਵਾਜ਼ ਦਿੰਦੇ ਆ ਨਾ ਤੇ ਬੜੀ ਦੂਰ ਤੱਕ ਜਾਂਦੀ ਹੈ, ਕਿਉਂਕਿ ਤਰੇਲ ਪਈ ਹੁੰਦੀ ਸਾਰੇ।
ਬੜੀ ਦੂਰ ਤੱਕ ਜਾਂਦੀ। ਹਾਂ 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 ਹਾਂ।
ਤੇ ਜਿਹੜਾ ਹੁਣ ਕੱਪੜੇ ਲੈ ਕੇ ਮਹਾਰਾਜ ਦੇ ਬਸਤਰ ਲੈ ਕੇ 3 ਦਿਨ ਦਾ ਉੱਥੇ ਉਡੀਕਣ ਡਿਆ ਸੀ।
ਉੱਥੇ ਉਡੀਕਣ ਡਿਆ।
ਜਦੋਂ ਇੱਥੇ ਸਤਿ ਕਰਤਾਰ ਦਾ ਨਾਰਾ ਮਹਾਰਾਜ ਨੇ ਉੱਚੀ ਸਾਰੀ ਸਤਿ ਕਰਤਾਰ ਬੋਲਿਆ ਤੇ ਬੜੀ ਦੂਰ ਤੱਕ ਆਵਾਜ਼ ਗੂੰਜੀ ਤੇ ਉਹਨੂੰ ਸਮਝ ਲੱਗ ਗਈ ਕਿ ਇਹ ਤਾਂ ਬਾਬੇ ਦੀ ਆਵਾਜ਼ ਹੈ।
ਹਾਂ ਹਾਂ। ਜੀ। ਹਾਂ, ਆਹੋ, ਉਹ ਤਾਂ ਤੜਫਦਾ ਪਿਆ ਹੋਣਾ 3 ਦਿਨ ਦਾ।
ਉਹ ਉੱਥੋਂ ਦੌੜਿਆ। ਹਾਂ, ਉਹਦੀ ਤ੍ਰਿਸ਼ਨਾ ਸੀ ਇਹ ਮੈਂ ਤੇ ਦਰਸ਼ਨ ਕਰਨੇ ਆ।
ਆਹ ਹਾਂ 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 ਹਾਂ।
ਉਹ ਫਿਰ ਵੇਖੋ ਜੀ ਉੱਥੋਂ ਦੌੜ ਕੇ ਇੱਥੇ ਆਇਆ। ਜਦੋਂ ਆਣ ਕੇ ਮਹਾਰਾਜ ਨੂੰ ਬਸਤਰ ਦਿੱਤੇ, ਫਿਰ ਮਹਾਰਾਜ ਨੇ ਉਪਦੇਸ਼ ਦਿੱਤਾ, ਨਾ ਹਮ ਹਿੰਦੂ ਨਾ ਮੁਸਲਮਾਨ, ਇਸ ਸਥਾਨ ਤੇ।
ਹੂੰ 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 ਹੂੰ। ਹਾਂ ਹਾਂ। ਆਹ ਦੇਖੋ ਜੀ ਸੰਗਤ ਜੀ, ਆਹ ਧਰਤੀ ਆ, ਆਹ ਸਾਹਮਣੇ ਵੇਈਂ ਦੇ ਆਪ ਜੀ ਦਰਸ਼ਨ ਕਰ ਰਹੇ ਹੋ ਇਸ ਅਸਥਾਨ ਦੇ ਉੱਤੇ।
ਤੇ
ਦੇਖੋ ਭਾਈ ਸਾਹਿਬ ਹੋਰਾਂ ਨੇ ਕੈਸਾ ਘਾਟ ਕਿੱਦਾਂ ਦਾ, ਮਤਲਬ ਇੱਧਰ ਨੂੰ ਵੀ ਹੇਠਾਂ ਨੂੰ ਜਾਣ ਨੂੰ ਪੌੜੀਆਂ ਨੇ, ਇੱਧਰ ਨੂੰ ਵੀ ਪੌੜੀਆਂ ਨੇ। ਤੇ ਇਸ ਵਕਤ ਆਪਾਂ ਇੱਥੋਂ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ। ਇਹ ਪਵਿੱਤਰ ਵੇਈਂ ਆ। ਵੈਸੇ ਤਾਂ ਇਹਨੂੰ Kali Bein ਕਿਹਾ ਜਾਂਦਾ, ਪਰ ਜਲ ਇਹਦਾ ਪੂਰਾ ਸਵੱਛ ਆ। ਉਹ ਥੱਲਿਓਂ ਕੋ ਇਹਦੇ ਤੁਸੀਂ ਜ਼ਿਆਦਾ ਜਾਣਦੇ ਹੋਵੋਗੇ, ਥੱਲੇ ਥੋੜਾ ਜਿਹਾ ਇਦਾਂ ਦਾ ਵਾ ਵੀ ਵੇਖਣ ਨੂੰ ਲੱਗਦਾ ਵੀ ਕਾਲੀ ਆ ਵੇਈਂ।
Kali Bein ਜਿਹੜੀ ਹੈ ਨਾ, ਇਹ ਮਤਲਬ ਤੁਸੀਂ ਵੇਖੋ ਵੀ ਇਹ ਨਿਕਲੀ ਆ ਖੁਸ਼ਕ ਏਰੀਏ ਦੇ ਵਿੱਚੋਂ, ਇੱਧਰੋਂ ਤਲਵਾੜੇ ਦੇ ਪਹਾੜਾਂ ਦੇ ਚੋਆਂ ਦੇ ਵਿੱਚੋਂ ਪੈਦਾ ਹੋਈ ਆ।
ਅੱਛਾ ਜੀ। ਅੱਛਾ ਅੱਛਾ ਜੀ।
ਇਹ ਚ ਬਰਸਾਤੀ ਪਾਣੀ ਆਮ ਤੌਰ ਤੇ ਸ਼ੁਰੂ ਚ ਆਉਂਦਾ ਸੀ, ਠੀਕ ਹੈ, ਜਾਂ ਕਿਤੇ ਦਰਿਆ ਬਿਆਸ ਚੜ੍ਹਿਆ ਤੇ ਉਹਦਾ ਪਾਣੀ ਇੱਧਰ ਨੂੰ ਆ ਗਿਆ, ਉਦੋਂ ਬੰਨ੍ਹ ਦੇ ਹੁੰਦੇ ਨਹੀਂ ਸੀ।
ਅੱਛਾ ਜੀ। ਹੂੰ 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 ਹੂੰ। ਆਹ
ਤੇ ਲੇਕਿਨ Kali Bein ਇਹਨੂੰ ਤੇ ਕਹਿੰਦੇ ਆ, ਲੇਕਿਨ ਇਹਦੇ ਭਾਗ ਚਿੱਟੇ ਆ।
ਭਾਗ ਜਿੰਨੇ ਸਵਾਸ਼ੇ ਦੇ ਭਾਗ ਨੇ ਉਹਨੇ ਕਿਹਦੇ ਹਿਸਾਬ ਜੀ।
ਜਦੋਂ ਗੁਰੂ ਨਾਨਕ ਸਾਹਿਬ ਦੇ ਚਰਨਾਂ ਦੀ ਛੋਹ ਇਹਨੂੰ ਮਿਲ ਗਈ,
ਵੇਖੋ ਸਿਰਫ ਇੱਕ ਵਾਰੀ ਛੋਹ ਨਹੀਂ ਮਿਲੀ, ਇਤਿਹਾਸ ਹੀ ਮਿਲ ਗਿਆ ਹੈ।
ਮੈਂ ਉਹੀ ਗੱਲ, ਤੁਸੀਂ ਵੇਖੋ ਵੀ ਇਹ ਕਾਲੀ ਦੇ ਭਾਗ ਖੁੱਲ ਗਏ, ਭਾਗ ਚਿੱਟੇ ਹੋ ਗਏ।
ਚਿੱਟੇ ਹੋ ਗਏ।
ਤੇ ਇਸ ਇੱਥੇ ਜਦੋਂ ਮਹਾਰਾਜ ਆਏ, ਫਿਰ Ik Onkar ਮੂਲ ਮੰਤਰ ਜਿਹੜਾ ਆ ਉਹ ਇੱਥੇ ਮਹਾਰਾਜ ਨੇ ਉਚਾਰਨ ਕੀਤਾ।
ਹਾਂ ਹਾਂ ਜੀ ਜੀ। ਹਾਂ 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 ਹਾਂ।
ਜਿਹੜਾ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨ ਰਹੇ ਆ, ਜਿਹੜਾ ਸਾਡਾ ਪ੍ਰਤੱਖ ਗੁਰੂ ਨੇ ਸਾਡੇ ਸਾਖਸ਼ਾਤ, ਤੇ ਗੁਰੂ ਸਾਹਿਬ ਦਾ ਜਦੋਂ ਸਾਰੀ ਗੁਰਬਾਣੀ ਨੂੰ ਇਕੱਤਰ ਕਰਕੇ ਗੁਰੂ ਸਾਹਿਬ ਨੇ, ਗੁਰੂ ਰਾਮਦਾਸ ਜੀ ਨੇ ਜਦੋਂ ਲੜੀਬੱਧ ਕੀਤਾ ਆ, ਗੁਰੂ ਅਰਜਨ ਦੇਵ ਜੀ ਨੇ ਜਦੋਂ ਲੜੀਵਾਰ ਕੀਤਾ, ਲੜੀਬੱਧ ਕੀਤਾ, ਮਤਲਬ ਇੱਕ ਥਾਂ ਤੇ ਇਕੱਤਰ ਕੀਤੀ ਆ, ਉਹਦਾ ਆਪਾਂ ਆਗਾਜ਼ ਇੱਥੇ ਕਹਿ ਸਕਦੇ ਹਾਂ, ਕਿਉਂਕਿ Ik Onkar ਤੇ ਮਹਾਰਾਜ ਨੇ ਪਾਂਹ ਦੇ ਕੋਲ ਪੱਟੀ ਦੇ ਉੱਤੇ ਵੀ ਲਿਖਤਾ ਸੀ।
ਜੀ ਜੀ। ਹੂੰ ਜੀ ਜੀ। ਹੂੰ ਹੂੰ। ਆ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਸੰਪਾਦਨਾ ਕਰਾਈ ਹੈ। ਹਾਂਜੀ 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 ਹਾਂਜੀ। ਆਹ ਹੂੰ। ਆ ਪੱਟੀ ਤੇ ਲਿਖਤਾ ਸੀ। ਬਿਲਕੁਲ।
ਮਤਲਬ ਜੇ ਆਪਾਂ ਗੁਰਬਾਣੀ ਕਹੀਏ ਵੀ ਇੱਥੋਂ ਉਚਾਰੀ ਹੈ, ਲੇਕਿਨ ਗੁਰਬਾਣੀ ਦੇ ਮਹਾਰਾਜ ਜਦੋਂ ਦਾ ਪ੍ਰਕਾਸ਼ ਹੋਇਆ, ਜੇ ਉਦੋਂ ਤੋਂ ਹੀ ਨਨਕਾਣਾ ਸਾਹਿਬ ਤੋਂ ਹੀ ਉਚਾਰਦੇ ਰਹੇ, ਲੇਕਿਨ Ik Onkar ਤੇ ਮਹਾਰਾਜ ਨੇ ਉੱਥੇ ਹੀ ਉਚਾਰ ਦਿੱਤਾ।
ਬਿਲਕੁਲ ਬਿਲਕੁਲ। ਆਹ
ਪਰ ਇੱਥੇ ਆ ਕੇ ਉਹਨਾਂ ਨੇ ਬਕਾਇਦਾ ਤੌਰ ਤੇ ਸਾਨੂੰ ਮੂਲ ਮੰਤਰ ਬਖਸ਼ਿਸ਼ ਕੀਤੀ, ਜਿਹੜਾ ਅਕਾਲ ਪੁਰਖ ਦੇ ਹੁਕਮ ਦੇ ਨਾਲ ਉਹ ਲੈ ਕੇ ਆਏ।
ਜੀ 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 ਬਿਲਕੁਲ ਜੀ।
ਠੀਕ ਹੈ। ਸੋ ਇਹ ਏਡੀ ਮੁਕੱਦਸ ਜਗ੍ਹਾ ਆ ਜਿੱਥੇ ਆਪਾਂ ਖੜੇ ਹੁਣ।
ਹਾਂ ਹਾਂ ਹਾਂ
ਇੱਥੇ ਹੀ ਆਪਾਂ ਆਹ ਜਿਹੜਾ ਮੂਲ ਮੰਤਰ ਸਥਾਨ ਤਿਆਰ ਕਰ ਰਹੇ ਹਾਂ, ਇਹ ਬਾਬਾ ਮਹਿੰਦਰ ਸਿੰਘ ਜੀ, ਗੁਰੂ ਨਾਨਕ ਨਿਸ਼ਕਾਮ ਸੇਵਕ ਸਭਾ ਯੂਕੇ ਬਰਮਿੰਘਮ ਵਾਲੇ, ਉਹਨਾਂ ਨੂੰ ਬੇਨਤੀ ਕਰਕੇ ਤੇ ਆਪਾਂ ਜਿਹੜਾ ਆ ਜਿੱਦਾਂ ਦੀ ਮੂਲ ਮੰਤਰ Ik Onkar ਦੀ ਵਿਆਖਿਆ ਆ, Ik Onkar ਦੀ ਵਿਆਖਿਆ ਦੇ ਵਿੱਚ ਜਿਵੇਂ ਆਪਾਂ ਗੱਲ ਕਰਦੇ ਹਾਂ ਵੀ ਬ੍ਰਹਿਮੰਡ ਦੀ ਗੱਲ ਆ, ਇਨਸਾਨ ਦੀ ਮੁਕਤੀ ਦੀ ਗੱਲ ਆ, ਠੀਕ ਹੈ, ਅਕਾਲ ਪੁਰਖ ਦੀ ਹੋਂਦ ਦੀ ਗੱਲ ਆ।
ਹਾਂ ਹਾਂ ਹੂੰ ਹੂੰ ਜੀ ਹੂੰ ਹੂੰ ਜੀ ਜੀ ਹਾਂਜੀ ਹਾਂ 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 ਜੀ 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 ਹਾਂ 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 ਜੀ
ਉਹ Ik Onkar ਦੀ ਵਿਆਖਿਆ ਸਾਰਾ ਕੁਝ, ਸਾਰੀ ਪ੍ਰਕਿਰਤੀ, ਸਾਰੀ ਸ੍ਰਿਸ਼ਟੀ, ਸਾਰਾ ਬ੍ਰਹਿਮੰਡ, ਖੰਡਾਂ ਬ੍ਰਹਿਮੰਡਾਂ ਦੀ ਗੱਲ ਆ Ik Onkar ਦੇ ਵਿੱਚ।
ਹਾਂ ਹਾਂ ਹਾਂ, ਬਿਲਕੁਲ ਜੀ।
ਸੋ ਇਦਾਂ ਦੀ ਜਦੋਂ ਸਾਨੂੰ ਚਾਹੀਦਾ ਸੀ ਵੀ ਬਿਲਡਿੰਗ ਕਿੱਦਾਂ ਦੀ ਹੋਵੇ, ਫਿਰ ਉਹ ਬਿਲਡਿੰਗ ਦਾ ਗੱਲ ਜੋ ਚੱਲੀ ਤੇ ਬਿਲਡਿੰਗ ਕਹਿੰਦੇ ਵੀ ਬਾਬਾ ਜੀ ਕਹਿੰਦੇ ਵੀ ਦੱਸੋ ਜੀ ਵੀ ਬਿਲਡਿੰਗ ਕਿੱਦਾਂ ਦੀ ਹੋਣੀ ਚਾਹੀਦੀ ਆ।
ਹੂੰ ਹੂੰ ਹਾਂ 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 ਹਾਂ
ਭਾਈ ਸਾਹਿਬ ਗੱਲ ਗੁਰੂ ਮਹਾਰਾਜ ਨੇ ਜਦੋਂ ਸਾਡੇ ਅਗਵਾਈ, ਪਟਨਾ ਸਾਹਿਬ ਦੀ ਗੱਲ ਆ, ਪਟਨਾ ਸਾਹਿਬ ਬਾਬਾ ਜੀ ਉਹ Gurdwara ਉੱਥੇ ਬੈਠੇ, ਹਾਂ।
ਹਾਂ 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 ਹਾਂਜੀ ਹਾਂਜੀ। ਹਾਂ, ਪਟਨਾ ਸਾਹਿਬ ਉਦੋਂ ਸ਼ਤਾਬਦੀ ਦਾ ਸਮਾਂ ਸੀਗਾ ਨਾ। ਹਾਂਜੀ।
ਤੇ ਮਹਾਰਾਜ ਨੇ ਸਾਨੂੰ ਬੁਲਵਾਇਆ, ਕਹਿੰਦੇ ਵੀ ਮੈਂ ਕਿਹਾ ਜੀ ਬਾਬਾ ਜੀ ਵੀ ਜਿਵੇਂ ਆਪਾਂ ਅਕਾਲ ਪੁਰਖ ਤੋਂ ਹੀ ਸੇਧ ਲੈ ਲੈਂਦੇ ਆ ਵੀ ਜਿਹੜੀਆਂ ਚੀਜ਼ਾਂ ਅਕਾਲ ਪੁਰਖ ਨੇ ਬਣਾਈਆਂ ਉਹ ਸਾਰੀਆਂ ਗੋਲ ਆ, ਚੰਦਰਮਾ ਗੋਲ ਆ, ਸੂਰਜ ਗੋਲ ਆ, ਤਾਰੇ ਗੋਲ ਦਿਸਦੇ ਆ, ਜਿੰਨੇ ਗ੍ਰਹਿ ਦਿਸਦੇ ਆ।
ਹੂੰ ਹਾਂਜੀ। ਹੂੰ ਹੂੰ ਜੀ ਜੀ। ਹਾਂ ਹਾਂ ਹਾਂ
ਜੇ ਕੋਠੇ ਤੇ ਚੜ੍ਹ ਕੇ ਅਸਮਾਨ ਵੇਖੀਏ ਉਹ ਵੀ ਗੋਲ ਦਿਸਦਾ, ਧਰਤੀ ਕਹਿੰਦੇ ਗੋਲ ਆ, ਤੇ ਇਸ ਕਰਕੇ ਸਾਨੂੰ ਗੋਲ ਬਿਲਡਿੰਗ ਹੋਣੀ ਚਾਹੀਦੀ ਹੈ।
ਧਰਤੀ ਵੀ ਗੋਲ ਆ। ਹਾਂ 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 ਹਾਂ
ਫਿਰ ਕਹਿੰਦੇ ਵੀ ਇਹਦੇ ਵਿੱਚ ਆਪਾਂ ਹੋਰ ਕੀ ਕੀ ਮੈਂਸ਼ਨ ਕਰੀਏ ਵੀ ਜਿਹੜੀ ਬਿਲਡਿੰਗ ਵੀ ਇਤਿਹਾਸ ਦੇ ਨਾਲ ਵਾਂਗੂ ਲੱਗੇ।
ਹਾਂ ਹਾਂ
ਫਿਰ ਜਿਵੇਂ ਬਾਬੇ ਨੇ ਇੱਥੇ 13 13 ਤੋਲਿਆ, ਫਿਰ ਆਹ ਜਿਹੜੀਆਂ ਗੋਲ ਆਰਕਾਂ ਆ ਇਹ ਫਿਰ 13 ਬਣਾਈਆਂ ਦੇ ਘੇਰੇ ਘੇਰੇ, ਆਹ ਏਰੀਆ ਆਹ ਗੋਲਾਈ ਤੇ ਗਏ, ਇਹ 13 ਨੇ।
ਜੀ ਹਾਂਜੀ। ਅੱਛਾ, ਆਹ ਜਿਹੜੀਆਂ ਗੋਲ ਆਰਕਾਂ ਨੇ, ਠੀਕ ਜੀ। ਅੱਛਾ, ਆਲੇ ਦੁਆਲੇ ਸਾਰੀਆਂ 13 ਨੇ। ਠੀਕ ਹੈ
ਫਿਰ ਜਿੰਨੀਆਂ ਪੌੜੀਆਂ ਚੜ੍ਹਦੀਆਂ ਵਾ 13 13 ਪੌੜੀਆਂ ਦੇ ਸਟੈਪ ਨੇ ਸਾਰੇ ਬਈ ਦੂਜੇ ਇੱਕ ਮੰਜ਼ਿਲ ਤੋਂ ਦੂਜੀ ਮੰਜ਼ਿਲ ਤੇ ਜਾਣ ਵਾਸਤੇ 13 13 ਪੌੜੀਆਂ ਦੇ ਸਟੈਪ ਆ, ਉਹ ਵੀ ਇਤਿਹਾਸਕ ਬਣਾਈ ਗੱਲ।
ਜੀ। ਅੱਛਾ, ਇੱਕ ਇੱਕ ਲੈਵਲ ਤੋਂ ਦੂਸਰੇ ਲੈਵਲ। ਹਾਂ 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 ਠੀਕ ਹੈ ਜੀ। ਹਾਂ ਹਾਂ ਹਾਂ
ਫਿਰ ਇਹਦੀਆਂ ਮੰਜ਼ਿਲਾਂ ਦੀ ਗੱਲ ਕਰ ਲਈਏ ਤੇ ਚਾਰ ਇਹਦੀਆਂ ਮੰਜ਼ਿਲਾਂ ਆ, ਤੇ ਚਾਰ ਹੀ ਮਹਾਰਾਜ ਨੇ ਉਦਾਸੀਆਂ ਧਾਰਨ ਕੀਤੀਆਂ।
ਹਾਂ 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 ਹਾਂ, ਬਿਲਕੁਲ। ਚਾਰ ਉਦਾਸੀਆਂ ਮਹਾਰਾਜ ਦੀਆਂ।
ਠੀਕ ਹੈ ਜੀ। ਫਿਰ ਪਵਨ ਗੁਰੂ ਪਾਣੀ ਪਿਤਾ ਦੀ ਮਹਾਰਾਜ ਨੇ ਗੱਲ ਕੀਤੀ।
ਹੂੰ ਹੂੰ
ਫਿਰ ਪਵਨ ਗੁਰੂ ਪਾਣੀ ਪਿਤਾ ਪਵਨ ਦੀ ਸ਼ੁੱਧਤਾ ਵਾਸਤੇ ਆਪਾਂ ਘੇਰੇ ਘੇਰੇ ਗ੍ਰੀਨ ਪਾਰਕ ਬਣਾਏ ਆ।
ਹੂੰ ਹੂੰ ਆਹ ਸਾਰਾ ਆ ਪਾਰਕ ਆਪਾਂ ਪਿੱਛੇ ਵੀ ਦੇਖਿਆ ਆ, ਨਾਲ ਨਾਲ ਇਹ ਵੀ ਦਿਖਾਈ ਚੱਲੋ ਜੀ।
ਉਹ ਇਹ ਉਸੇ ਬੇਸ ਤੇ ਹੀ ਆਪਾਂ ਇਹ ਪਾਰਕ ਨਾਲ ਵਿੱਚ ਲਿਆਂਦੇ ਆ।
ਹੈ ਹਾਂ ਹਾਂ ਅੱਛਾ ਜੀ।
ਫਿਰ ਜਿਹੜਾ ਪਾਣੀ ਦੀ ਗੱਲ ਆ, ਪਾਣੀ ਇਹਦੇ ਵਿੱਚ ਵੀ ਆਪਾਂ ਇੱਥੋਂ ਮੂਵ ਕਰਾਉਣਾ ਆ।
ਹਾਂਜੀ।
ਆਹ ਜਿਹੜੀ ਨਦੀ ਬਣਾਈ ਵਿੱਚ, ਆਹ ਜਿਹੜੀ ਆ ਬਣੀ ਆ, ਇਹਦੇ ਵਿੱਚ ਦੀ ਪਾਣੀ ਮੂਵ ਕਰੇਗਾ।
ਅੱਛਾ ਜੀ। ਅੱਛਾ, ਆਹ ਜਿਹੜੀ ਵਿੱਚ ਅੱਛਾ ਅੱਛਾ, ਇਹ ਉਧਰੋਂ ਵੇਈ ਤੋਂ ਤੁਸੀਂ ਜਲ ਲੈ ਕੇ ਇਹਦੇ ਵਿੱਚ ਦੀ।
ਸੋ ਮੋਟਰ ਦੇ ਨਾਲ ਪਾਣੀ ਇਧਰੋਂ ਲੈ ਕੇ ਵੀ ਉਹ ਦੇਖੋ ਪੁਆਇੰਟ ਬਣੇ, ਉੱਥੋਂ ਬਾਹਰ ਹੋ ਜਾਣਾ,
ਅੱਛਾ ਜੀ, ਮਤਲਬ ਇਹ ਚੱਲਦਾ ਰਹੇਗਾ ਜੀ।
ਇਹ ਚੱਲਦਾ ਰਹੇਗਾ ਕਿਉਂਕਿ ਪਾਣੀ ਮੂਵ ਕਰਦਾ ਹੀ ਸਾਫ਼ ਰਹਿੰਦਾ, ਮੂਵ ਕਰਦਾ ਰਹੇਗਾ ਤੇ ਸਾਫ਼ ਰਹੇਗਾ।
ਹਾਂ ਹਾਂ ਹਾਂ, ਬਿਲਕੁਲ। ਹਾਂ, ਸਹੀ ਗੱਲ ਜੀ, ਸਹੀ ਗੱਲ।
ਸੋ ਇਹ ਜਿਹੜੀ ਬਿਲਡਿੰਗ ਹੈ ਨਾ, ਇਹ ਮਤਲਬ ਇਸੇ ਕਰਕੇ ਫਿਰ ਹੁਣ ਇਹਦੇ ਵਿੱਚ ਗੁਰੂ ਨਾਨਕ ਸਾਹਿਬ ਦੇ ਆਪਾਂ ਕਿਤੇ ਜਿੰਨੇ ਮਿਊਜ਼ੀਅਮ ਵੇਖ ਲਈਏ, ਬਹੁਤੇ ਮਿਊਜ਼ੀਅਮਾਂ ਦੇ ਵਿੱਚ ਵੀ ਜਿਵੇਂ ਸਮਝ ਲਓ ਵੀ ਮਿਕਸ ਅਪ ਜਿਹਾ ਹੋ ਗਿਆ, ਵੀ ਜੇ ਆਪਾਂ ਕਹੀਏ ਵੀ ਗੁਰੂ ਸਾਹਿਬ ਦੀਆਂ ਤਸਵੀਰਾਂ ਹੋਣ ਜਾਂ ਮਤਲਬ ਗੁਰੂ ਦੇ ਸ਼ਹੀਦਾਂ ਦੀਆਂ ਹੋਣ, ਜਿਹੜੇ ਸਾਡੇ ਪ੍ਰਵਾਨਿਤ ਸ਼ਹੀਦ ਨੇ ਕੌਮ ਦੇ, ਕੌਮੀ ਸ਼ਹੀਦਾਂ ਦੀਆਂ ਹੋਣ, ਤੇ ਉਹ ਗੱਲ ਨਹੀਂ ਰਹੀ।
ਹਾਂਜੀ। ਹੂੰ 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 ਹਾਂਜੀ, ਹੂੰ ਹੂੰ ਜੀ।
ਉਹਦੇ ਵਿੱਚ ਅਸੀਂ ਵਿੱਚ ਆਪਣੇ ਜਿਹੜੀ ਦੁਨਿਆਵੀ ਬੰਦਿਆਂ ਦੀਆਂ ਉਹਨਾਂ ਵਿੱਚ ਫੋਟੋ ਮਿਕਸ ਕਰਤੀਆਂ,
ਆਹੋ, ਥੋੜਾ ਜਿਹਾ ਆਹੋ, ਕਈ ਕੁਝ ਆ ਗਿਆ, ਕੋਈ ਰਾਜਨੀਤਿਕ ਪੱਖ ਕਈ ਭਾਰੂ ਹੋ ਗਿਆ।
ਰਾਜਨੀਤਿਕ ਪੱਖ ਵੀ ਆ ਗਏ।
ਹੂੰ ਹੂੰ ਹੂੰ
ਇਹਦੇ ਵਿੱਚ ਕੇਵਲ ਤੇ ਕੇਵਲ ਇਹੋ ਜਿਹਾ ਕੱਲ੍ਹ ਨੂੰ ਤੁਹਾਨੂੰ ਕੁਛ ਨਹੀਂ ਵੇਖਣ ਨੂੰ ਮਿਲੂਗਾ।
ਅੱਛਾ
ਇੱਥੇ ਕੇਵਲ ਤੇ ਕੇਵਲ ਬਾਬੇ ਨਾਨਕ ਦੀ ਗੱਲ ਹੀ ਹੋਊਗੀ।
ਅੱਛਾ,
ਬਾਬੇ ਨਾਨਕ ਦਾ ਇਤਿਹਾਸ ਸੁਲਤਾਨਪੁਰ ਤੋਂ ਲੈ ਕੇ ਜਿੱਥੇ ਜਿੱਥੇ ਵੀ ਚਾਰ ਉਦਾਸੀਆਂ ਉਹਨਾਂ ਨੇ ਧਾਰਨ ਕਰਕੇ ਜਿਹੜਾ ਜਿਹੜਾ ਸਥਾਨ ਤੇ ਜੋ ਜੋ ਉਹਨਾਂ ਨੇ ਵਿਚਾਰ ਚਰਚਾ ਕੀਤੀਆਂ, ਜੋ ਉਹਨਾਂ ਨੇ ਉੱਥੇ ਕੌਤਕ ਕੀਤੇ ਆ, ਉਹ ਸਾਰੇ ਹੀ ਇੱਥੇ ਆਪਾਂ ਤਸਵੀਰਾਂ ਰਾਹੀਂ, ਟੱਚ ਸਕਰੀਨ ਰਾਹੀਂ ਉਹ ਸਾਰਾ ਇੱਥੇ ਜਿਹੜਾ ਆ ਉਹ ਮਤਲਬ ਸੰਗਤਾਂ ਦੇ ਵਾਸਤੇ, ਬੱਚਿਆਂ ਦੀ ਸਿੱਖਿਆ ਵਾਸਤੇ।
ਆਹਾ ਆਹਾ ਆਹਾ, ਜੀ ਜੀ, ਹੂੰ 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 ਹੂੰ
ਆਪਾਂ ਕਹਿੰਦੇ ਬੱਚਿਆਂ ਨੂੰ ਸਿੱਖਿਆ ਨਹੀਂ ਮਿਲਦੀ, ਬੱਚਿਆਂ ਨੂੰ ਮਤਲਬ ਨੌਲੇਜ ਲੈਣ ਵਾਸਤੇ ਨਾ ਟਾਈਮ ਨਹੀਂ ਹੈਗਾ, ਕਿਤਾਬਾਂ ਨਹੀਂ ਬੱਚੇ ਛੇਤੀ ਪੜ੍ਹਦੇ।
ਆ ਹੂੰ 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 ਹੂੰ
ਉਹ ਬੱਚਿਆਂ ਦੇ ਮਾਡਰਨ ਤਰੀਕੇ ਦੇ ਨਾਲ ਇੱਥੇ ਫਿਰ ਥੋੜ੍ਹੇ ਸਮੇਂ ਦੇ ਵਿੱਚ ਕੋਈ ਪਰਿਵਾਰ ਬੱਚਿਆਂ ਸਮੇਤ ਆਊਗਾ, ਥੋੜ੍ਹੇ ਸਮੇਂ 'ਚ ਹੀ ਖਜ਼ਾਨਾ ਜਿਹੜਾ ਉਹ ਇੱਥੇ ਭਰ ਕੇ ਜਾਊਗਾ।
ਹਾਂ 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 ਹਾਂ, ਬਿਲਕੁਲ।
ਤੇ ਬਚਪਨ ਦੇ ਵਿੱਚ ਗਿਆਨ ਲਿਆ ਉਹ ਸਾਰੀ ਉਮਰ ਨਹੀਂ ਭੁੱਲਦਾ
ਪਰ ਹਾਂ ਹਾਂ ਹਾਂ, ਨਹੀਂ, ਬੱਚਿਆਂ ਦੀ ਉਹ ਸਿੱਖਣ ਦੀ ਸ਼ਕਤੀ ਬਹੁਤ ਜ਼ਿਆਦਾ ਹੁੰਦੀ ਹੈ, ਬਹੁਤ ਜ਼ਿਆਦਾ ਹੁੰਦੀ ਹੈ ਉਹ।
ਜਦ ਹੁੰਦੀ ਹੈ। ਤੇ ਫਿਰ ਉਹ ਜਿਹੜਾ ਗਿਆਨ ਬਚਪਨ 'ਚ ਹੀ ਲੈ ਲਿਆ ਉਹ ਸਾਰੀ ਉਮਰ ਬੰਦੇ ਨੂੰ ਨਹੀਂ ਭੁੱਲਦਾ, ਉਹ ਨੀਂਹ ਦੇ ਵਿੱਚ ਪਕਿਆਈ ਹੋ ਜਾਂਦੀ ਹੈ।
ਹੂੰ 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 ਬਿਲਕੁਲ।
ਤੇ ਸੋ ਇਸ ਕਰਕੇ ਇਹ
ਮਤਲਬ ਇਹਦੇ ਵਿੱਚ ਬੱਚਿਆਂ ਦਾ ਐਂਗਲ ਪ੍ਰਮੁੱਖ ਰੱਖਿਆ ਜਾਏਗਾ,
ਪ੍ਰਮੁੱਖ ਹੈਗਾ, ਹਾਂ, ਕਿਉਂਕਿ ਨੌਲੇਜ ਦੇਣੀ ਹੈ ਨਾ ਕਿ ਗੁਰੂ ਨਾਨਕ ਸਾਹਿਬ ਨੇ ਕੀ ਉਪਦੇਸ਼ ਦਿੱਤੇ ਆ ਤੇ ਗੁਰੂ ਨਾਨਕ ਸਾਹਿਬ ਸਾਰੀ ਜ਼ਿੰਦਗੀ ਕੀਤਾ ਕੀ ਆ, ਉਹ ਵਿਖਾਉਣਾ ਵੀ ਆ।
ਨੌਲੇਜ ਦੇਣੀ ਬੱਚਿਆਂ ਨੂੰ। ਆਹੋ, ਬਿਲਕੁਲ ਬਿਲਕੁਲ। ਉਹ ਹੀ ਨਾ, ਗੁਰੂ ਨਾਨਕ ਸਾਹਿਬ ਦੀ ਸਿੱਖਿਆ ਨੂੰ ਅੱਜ ਕੁੱਲ ਵਿਸ਼ਵ ਦੇ ਵਿੱਚ ਮੰਨਣ ਨੂੰ ਤਿਆਰ ਹਨਾ, ਉਹ ਵੀ ਮੰਨਣ ਨੂੰ ਤਿਆਰ ਨੇ।
ਮੰਨਣ ਨੂੰ ਤਿਆਰ ਨੇ ਲੋਕ, ਜਿਹੜੇ ਲੋਕ ਨਹੀਂ ਵੀ ਜੇ ਮੰਨਦੇ ਉਹ ਵੀ ਮੰਨਣ ਨੂੰ ਤਿਆਰ ਨੇ। ਹਾਂ,
ਹੁਣ ਭਾਈ ਸਾਹਿਬ ਜੀ ਜਿੱਥੇ ਵੀ ਜਾਂਦੇ ਆ, UNO ਚ ਜਾਣ ਜਾਂ ਜਿੱਥੇ ਵੀ ਵੱਡੀਆਂ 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 ਸਭਾਵਾਂ 'ਚ, ਉੱਥੇ ਜਾ ਕੇ ਮਹਾਰਾਜ ਦੀ ਬਾਣੀ ਦੀ ਖਿਮਾ ਦੀ ਗੱਲ ਕਰਦੇ ਆ।
ਬਿਲਕੁਲ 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 ਬਿਲਕੁਲ। ਇਹ ਇਸ ਗੱਲ ਨੂੰ ਬੜਾਵਾ ਦੇਣ ਚ ਭਾਈ ਮਹਿੰਦਰ ਸਿੰਘ ਜੀ ਦਾ ਬੜਾ ਵੱਡਾ ਯੋਗਦਾਨ ਆ, ਕਿਉਂਕਿ ਇੱਕ ਤਾਂ ਹਰ ਲੈਂਗੁਏਜ ਗੱਲ ਕਰ ਲੈਂਦੇ, ਉਹ ਲੈਂਗੁਏਜ ਦਾ ਵੀ ਅਗਲੇ ਦਾ ਬੜਾ, ਕਿਉਂਕਿ ਅਗਲੇ ਨੂੰ ਗੱਲ ਹੀ ਤੁਹਾਡੀ ਸਮਝ ਨਾ ਆਵੇ।
ਹੂੰ ਹੂੰ ਆਹ ਹਾਂ, ਨਹੀਂ ਬਿਲਕੁਲ। ਹੂੰ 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 ਹੂੰ
ਆਪਾਂ ਪੰਜਾਬੀ 'ਚ ਗੱਲ ਕਰੀਏ, ਅਗਲਾ ਆਪਣੀ ਲੈਂਗੁਏਜ 'ਚ ਕਰੀ ਜਾਊਗਾ।
ਹਾਂ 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 ਹਾਂ
ਤੇ ਇਸ ਕਰਕੇ ਸਾਡੇ ਇਹ ਮਹਾਂਪੁਰਖ ਜਿਹੜੇ ਆ, ਇਹਨਾਂ ਦੀ ਗੱਲ ਤਾਂ ਮਤਲਬ UNO ਤੱਕ ਪਹੁੰਚ ਜਾਂਦੀ ਆ ਵੀ ਇਹ ਉਹਨਾਂ ਦੀ ਭਾਸ਼ਾ 'ਚ ਸਾਡਾ ਸਿੱਖ ਇਤਿਹਾਸ, ਸਾਡੇ ਗੁਰੂਆਂ ਦੀ ਜਿਹੜੀ ਵਿਚਾਰ ਚਰਚਾ ਉਹਨਾਂ ਨੂੰ ਸਮਝਾ ਸਕਦੇ ਆ।
ਹੂੰ ਹਾਂ, ਬਿਲਕੁਲ ਬਿਲਕੁਲ, ਹਾਂ ਬਿਲਕੁਲ।
ਇਹਨਾਂ ਨੇ ਸਮਝਾਈ ਵੀ ਆ ਤੇ ਉਹ ਮੰਨਦੇ ਵੀ ਆ, ਉਹ ਖੁਸ਼ ਵੀ ਹੁੰਦੇ ਆ।
ਨਾ ਆ ਪਿੱਛੇ ਹੁਣ ਯੂਕਰੇਨ ਦੀ ਜੰਗ ਦੇ ਬਾਰੇ ਉਹਨਾਂ ਨੇ ਕਿਹਾ ਸੀਗਾ ਵੀ ਇਹ ਜੇ ਮਸਲਾ ਮੁਕਾਉਣਾ ਵਾ ਤੇ ਖਿਮਾ ਦੇ ਨਾਲ ਹੀ ਮੁੱਕਣਾ ਹੈ, ਕਿਉਂਕਿ ਵਿਸ਼ਵ ਸ਼ਾਂਤੀ ਦੀ ਗੱਲ ਜਿਹੜੀ ਹੈ
ਠੀਕ ਹੈ, ਇਸ ਕਰਕੇ ਬਿਲਕੁਲ ਬਿਲਕੁਲ
ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਆਪਾਂ ਮਨਾ ਰਹੇ ਹਾਂ ਸਾਰੇ ਵਿਸ਼ਵ ਦੇ ਵਿੱਚ, ਹਨਾ?
ਹਾਂਜੀ, ਬਿਲਕੁਲ ਬਿਲਕੁਲ,
ਤੇ ਮਹਾਰਾਜ ਦਾ ਭੈ ਕਾਹੂ ਕੋ ਦੇਤ ਨਾ ਨਹਿ ਪੈ ਮਾਨ ਤਾਨ ਹੈ।
ਮੈਂ ਪੈਮਾਨ ਦਿਆਂ। ਹਾਂਜੀ,
ਇਹ ਜੇ ਗੱਲ ਨਿਬੇੜਨੀ ਆ ਤਾਂ ਗੁਰੂ ਕੀ ਬਾਣੀ ਦੇ ਰਾਹੀਂ ਨਿਬੜਨੀ ਆ।
ਬਿਲਕੁਲ ਬਿਲਕੁਲ, ਕਿਉਂਕਿ ਕਿਤੇ ਵੀ ਤੁਸੀਂ ਦੁਨੀਆ 'ਚ ਚਲੇ ਜਾਓ, ਹਰ ਥਾਂ ਤੇ ਜਾਤ ਪਾਤ ਦਾ ਰੌਲਾ, ਹਰ ਥਾਂ ਤੇ ਇੰਡੀਵਿਜੂਅਲ ਰੌਲੇ ਇਦਾਂ ਦੇ ਆ ਵੀ ਮਤਲਬ ਲੋਕਾਂ ਨੇ ਅੱਲਾ ਨੂੰ, ਖੁਦਾ, ਗੋਡ ਨੂੰ, ਖੁਦਾ ਨੂੰ ਵੰਡ ਕੇ ਰੱਖਤਾ।
ਹਾਂਜੀ। ਹੂੰ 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 ਹੂੰ
ਕੋਈ ਆਂਹਦਾ ਮੇਰਾ ਆਹ ਖੁਦਾ ਆ, ਕੋਈ ਕਹਿੰਦਾ ਮੇਰਾ ਆਹ ਖੁਦਾ।
ਜੀ ਜੀ,
ਬਾਬੇ ਨਾਨਕ ਨੇ ਕਿਹਾ ਵੀ ਨਹੀਂ ਜੀ, ਸਾਰਿਆਂ ਦਾ ਇੱਕ ਆ।
ਸਾਰਿਆਂ ਦਾ ਇੱਕ ਆ ਜੋ।
ਕਿੱਦਾਂ ਇੱਕ ਆ, ਉਹ ਵੀ ਤੁਹਾਨੂੰ ਮੈਂ ਸਮਝਾ ਦਿੰਦਾ।
ਹਾਂ,
ਫਿਰ ਕੱਲੇ ਕੱਲੇ ਨੂੰ ਗੁਰੂ ਨਾਨਕ ਸਾਹਿਬ ਨੇ ਸਮਝਾਇਆ ਆ ਵੀ ਇਸ ਤਰੀਕੇ ਨਾਲ ਇੱਕ ਆ, ਤੇ ਉਹਨਾਂ ਮੰਨਿਆ ਵੀ ਉਦੋਂ।
ਹੂੰ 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 ਬਿਲਕੁਲ
ਨਹੀਂ ਤੇ ਐਵੇਂ ਜਿਹੜੇ ਸਿੱਧ ਸੀ, ਜਿਹੜੇ ਜਦੋਂ ਸਿੱਧਾਂ ਨਾਲ ਗੋਸ਼ਟੀਆਂ ਹੋਈਆਂ, ਸਿੱਧ ਇੰਨੇ ਕੋਈ ਪੋਲੇ ਪੈਰੀ ਦੇ ਮੰਨਣ ਵਾਲੇ ਉਹ ਵੀ ਨਹੀਂ ਸੀ ਹੈਗੇ।
ਨਾਲ। ਹਾਂ, ਨਾ ਨਾ, ਵੇਖੋ ਜੀ, ਸਿੱਧ ਤਾਂ ਕਹਿੰਦੇ ਸ਼ੁਰੂ ਚ ਕਹਿੰਦੇ ਬਾਲਿਆ, ਉਹ ਬੱਚਾ ਤੂੰ ਕਿੱਧਰ ਆਇਆ ਨਾ?
ਹਾਂ ਹਾਂ, ਕਿਉਂਕਿ ਉਹਦੇ ਵੀ ਸਾਡੀਆਂ ਤਾਂ ਉਮਰਾਂ ਲੰਘ ਗਈਆਂ, ਮਤਲਬ ਜਗਿਆਸੂ ਦੇ ਵਿੱਚ ਅਸੀਂ ਬਣੇ ਇੰਨੇ ਪੁਰਾਣੇ, ਤੇ ਜਗਿਆਸਾ ਦੇ ਵਿੱਚ ਸਾਡੀਆਂ ਇੰਨੀਆਂ ਉਮਰਾਂ ਲੰਘ ਗਈਆਂ, ਅਸੀਂ ਪੀੜ੍ਹੀ ਦਰ ਪੀੜ੍ਹੀ ਮਤਲਬ ਰੱਬ ਨੂੰ ਪਾਉਣ ਵਾਲੇ ਲੋਕ ਆ।
ਹਾਂ, ਆਹੋ, ਹਾਂ, ਜੀ ਜੀ, ਹਾਂ,
ਇਹ ਨਵਾਂ ਜਿਹਾ ਮੁੰਡਾ ਕਿੱਥੋਂ ਆ ਗਿਆ? ਸੋ ਇਸ ਕਰਕੇ ਇਹ ਜਿਹੜੀਆਂ ਚੀਜ਼ਾਂ ਨਾ ਗੁਰੂ ਨਾਨਕ ਸਾਹਿਬ ਨੇ, ਅਸੀਂ ਤੇ ਅੱਜ ਥੋੜੇ ਜਿਹੇ ਸਾਡੇ 'ਚ ਨਾ ਤਾਂ ਬਰਦਾਸ਼ਤ ਦਾ ਮਾਦਾ, ਨਾ ਅਸੀਂ ਦੂਜੇ ਦੀ ਵਿਚਾਰ ਸੁਣਦੇ ਆ ਸਹਿਜਤਾ ਦੇ ਨਾਲ, ਤੇ ਨਾ ਹੀ ਉਹਦਾ ਉੱਤਰ ਯੋਗ ਦਿੰਦੇ ਆ।
ਜਦੋਂ ਆਪਾਂ ਹੂੰ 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 ਜੀ ਜੀ, ਹੂੰ ਹੂੰ ਹੂੰ
ਗੁਰੂ ਨਾਨਕ ਸਾਹਿਬ ਨੇ ਸੁਣੀ ਵੀ ਤੇ ਉੱਤਰ ਵੀ ਦਿੱਤਾ ਤੇ ਉੱਤਰ ਲਿਆ ਵੀ, ਠੀਕ ਹੈ, ਤੇ ਅਗਲੇ ਨੂੰ ਮਨਾਇਆ ਵੀ, ਮਨਾਇਆ ਵਿਚਾਰ ਦੇ ਨਾਲ ਹੀ ਆ, ਫਿਰ ਅਗਲੇ ਦੇ ਘਰ ਜਾ ਕੇ ਮਨਾਇਆ।
ਜੀ, ਹਾਂ, ਬਿਲਕੁਲ, ਹਾਂ ਹਾਂ, ਗੋਸ਼ਟੀ ਦੀ ਗੱਲ ਹੈ। ਜੀ ਜੀ,
ਫਿਰ ਅੱਜ ਦੀ ਡੇਟ 'ਚ ਆਪਾਂ ਜੇ ਗੱਲ ਕਰੀਏ ਕਿ ਕੋਈ ਬੰਦਾ ਬਾਣਾ ਪਾ ਕੇ ਤਿਆਰ ਬਰਤਿਆਰ ਸਿੰਘ ਜਿਹੜਾ, ਜੇ ਅੱਜ ਮੇਰਾ ਖਿਆਲ ਸ਼ਿਵਰਾਤਰੀ ਦੇ ਮੇਲੇ 'ਚ ਤੁਰਿਆ ਫਿਰੇ ਨਾ, ਤੇ ਲੋਕ ਗਾਲਾਂ ਕੱਢਣ ਲੱਗ ਪੈਣਗੇ।
ਹੂੰ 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 ਹੂੰ
ਉਹਨਾਂ ਕਹਿਣਾ ਵੀ ਇਹ ਫਲਾਣੀ ਏਜੰਸੀ ਦਾ ਬੰਦਾ।
ਆਹੋ ਆਹੋ,
ਗੁਰੂ ਨਾਨਕ ਸਾਹਿਬ ਵੇਖੋ ਗਏ ਹੀ ਉਹਨਾਂ ਥਾਵਾਂ ਤੇ ਜਿੱਥੇ ਮੇਲੇ ਵੀ ਉਹਨਾਂ ਦੇ, ਲੋਕ ਵੀ ਉਹਨਾਂ ਦੇ।
ਹਾਂ ਹਾਂ ਹਾਂ, ਮੇਲਾ ਸੁਣ ਸ਼ਿਵਰਾਤ ਦਾ ਬਾਬਾ ਚਲ ਬਟਾਲੇ ਆਈ।
ਹਾਂ, ਚੱਲ ਅਸਲ ਬਟਾਲੇ ਆਈ, ਤੇ ਲੇਕਿਨ ਵਿਚਾਰ ਚਰਚਾ ਕਰਕੇ ਗੱਲ ਆਪਣੀ ਬਣਾਈ।
ਹਾਂ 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 ਹਾਂ, ਹੂੰ ਹੂੰ ਹਾਂ ਹਾਂ,
ਹੁਣ ਹਰਿਦੁਆਰ ਚਲੇ ਗਏ, ਮੇਲਾ ਤਾਂ ਉਹਨਾਂ ਦਾ ਸੀ, ਹਰਿਦੁਆਰ ਹਰ ਕੀ ਪੌੜੀ ਤੇ ਮੇਲਾ ਤਾਂ ਉਹਨਾਂ ਦਾ ਸੀ, ਲੇਕਿਨ ਉੱਥੇ ਗੱਲ ਆਪਣੀ ਕੀਤੀ।
ਜੀ ਜੀ ਜੀ,
ਸੋ ਅੱਜ ਵੀ ਸਾਨੂੰ ਇਹੀ ਚਾਹੀਦੀ ਆ ਕਿ ਗੁਰੂ ਨਾਨਕ ਦਾ ਜਿਹੜਾ ਉਪਦੇਸ਼ ਦੇਣ ਵਾਸਤੇ, ਸਮਝਾਉਣ ਵਾਸਤੇ ਸਾਨੂੰ ਮਤਲਬ ਵਿਚਾਰ ਦੇ ਨਾਲ ਹੀ ਅਗਲੇ ਨੂੰ ਕਾਇਲ ਕਰਨਾ ਚਾਹੀਦਾ।
ਹੂੰ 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 ਬਿਲਕੁਲ। ਗੁਰੂ ਸਾਹਿਬ ਨੇ ਜੋ ਹੈ ਉਹ ਵਿਚਾਰ ਦੇ ਨਾਲ, ਦਲੀਲ ਦੇ ਨਾਲ, ਜਿਹਨੂੰ ਕਹਿੰਦੇ ਆ ਨਾ ਕਿ ਡਾਇਲੌਗ ਦੇ ਥਰੂ, ਉਹ ਡਾਇਲੌਗ ਦੇ ਥਰੂ ਐਸਾ ਮਹਾਰਾਜ ਨੇ ਉਹ ਕਾਰਜ ਕੀਤਾ ਕਿ ਅੱਜ ਵੀ ਹੁਣ ਉਸੇ ਚੀਜ਼ ਨੂੰ ਲੈ ਕੇ ਭਾਈ ਸਾਹਿਬ ਭਾਈ ਮਹਿੰਦਰ ਸਿੰਘ ਜੀ ਜਿਹੜਾ ਹੈ ਅੱਗੇ ਵਿਸ਼ਵ ਪੱਧਰ ਤੇ ਜਿਹੜੇ ਕਾਰਜ ਕਰਦੇ ਪਏ ਨੇ।
ਹਾਂ ਬਿਲਕੁਲ।
ਇਹ ਵਿਚਾਰਾਂ ਆਪਾਂ ਐਵੇਂ ਜਾਰੀ ਰੱਖਣੀਆਂ। ਛੋਟਾ ਜਿਹਾ ਵਿਸ਼ਰਾਮ ਲੈ ਕੇ ਅਸੀਂ ਬਹੁਤ ਜਲਦੀ ਹਾਜ਼ਰ ਹੋ ਰਹੇ ਹਾਂ।